ਦੀ ਸ਼ਤਾਬਦੀ ਅਸੀਂ ਮਨਾ ਰਹੇ ਹਾਂ, ਉਹਨੂੰ ਸਭ ਤੋਂ ਪਹਿਲਾਂ ਆਪਣੇ ਵੱਲੋਂ ਇਨਕਲਾਬੀ ਸਲਾਮ ਆਖਦੀ ਹਾਂ। ਉਹ ਗਦਰੀ ਗੁਲਾਬ ਕੌਰ, ਜਿਹੜੀ ਅੱਜ ਤੋਂ 100 ਵਰ੍ਹੇ ਪਹਿਲਾਂ, ਜਦੋਂ ਅੱਜ ਨਾਲੋਂ ਵੀ ਔਰਤਾਂ ਦੀਆਂ ਹਾਲਤਾਂ ਬਹੁਤ ਮਾੜੀਆਂ ਸੀ, ਉਸ ਵੇਲੇ ਜਦੋਂ ਉਹ ਬਾਹਰਲੇ ਮੁਲਕ ਦੇ ਵਿੱਚ ਰਹਿ ਰਹੀ ਸੀ, ਜਿੱਥੋਂ ਗਦਰੀਆਂ ਦਾ ਜਹਾਜ਼ ਵਾਪਸ ਆਪਣੀ ਧਰਤੀ ਨੂੰ ਪਰਤ ਰਿਹਾ ਸੀ, ਜਿਹੜੇ ਕਹਿੰਦੇ ਸੀ ਇੱਥੇ ਆ ਕੇ ਗਦਰ ਮਚਾਉਣਾ ਹੈ, ਉਹਨਾਂ ਦੇ ਨਾਲ ਜਾਣ ਲਈ ਤਿਆਰ ਹੁੰਦੀ ਹੈ, ਨਾਲ ਉਹਦਾ ਘਰ ਵਾਲਾ ਤਿਆਰ ਹੁੰਦਾ ਹੈ। ਤੇ ਜਦੋਂ ਉਹਦਾ ਘਰ ਵਾਲਾ ਐਨ ਮੌਕੇ ਤੇ ਡਰਦਾ ਮਾਰਿਆ ਪਿੱਛੇ ਹਟ ਜਾਂਦਾ, ਤਾਂ ਉਹ ਚੂੜੀਆਂ ਵਗਾ ਕੇ ਉਹਦੇ ਮੂਹਰੇ ਮਾਰਦੀ ਆ, ਕਹਿੰਦੀ, "ਮੈਂ ਤਾਂ ਕੱਲੀ ਜਾਊਂਗੀ।" ਤੇ ਉਹ ਦਿਨ ਸੀ ਤੇ ਆਖਰੀ ਦਮ ਤੱਕ, ਮਰਨ ਤੱਕ ਉਹਨੇ ਆਪਦਾ ਸਾਰਾ ਜੀਵਨ ਗਦਰ ਦੇ ਲੇਖੇ ਲਾਤਾ। ਜਦੋਂ ਕੁੜੀਆਂ ਘਰੋਂ ਕੱਲੀਆਂ ਬਾਹਰ ਨਹੀਂ ਸੀ ਨਿਕਲੀਆਂ, ਉਸ ਵੇਲੇ ਉਹਨੇ ਇੱਥੋਂ ਦੇ ਬਰਤਾਨਵੀ ਹਾਕਮਾਂ ਨੂੰ ਚੁਣੌਤੀ ਦਿੱਤੀ ਸੀ। ਉਸੇ ਗਦਰੀ ਗੁਲਾਬ ਕੌਰ ਨੂੰ ਯਾਦ ਕਰਦੇ ਹੋਏ ਇਸ
ਗਦਰੀ ਗੁਲਾਬ ਕੌਰ ਜਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਗਦਰੀ ਗੁਲਾਬ ਕੌਰ ਅਮਰ ਰਹੇ!
ਅਮਰ ਰਹੇ, ਅਮਰ ਰਹੇ! ਉਸੇ ਗਦਰੀ ਗੁਲਾਬ ਕੌਰ ਨੂੰ ਯਾਦ ਕਰਦੇ ਹੋਏ ਅੱਜ ਜਦੋਂ ਅਸੀਂ ਸ਼ਹੀਦ ਕਿਰਨਜੀਤ ਕੌਰ ਦੀ ਬਰਸੀ ਮੌਕੇ ਇੱਥੇ ਇਕੱਠੇ ਹੋਏ ਹਾਂ, ਤਾਂ ਮੈਂ ਜੋ ਅੱਜ ਗੱਲਬਾਤ ਕਰਨੀ ਆ, ਉਹ ਅੱਜ ਦੇ ਵਿੱਚ ਔਰਤਾਂ ਦੀਆਂ ਹਾਲਤਾਂ, ਔਰਤਾਂ ਦੇ ਉੱਤੇ ਹੋ ਰਹੇ ਜੁਰਮ ਤੇ ਉਹਦੇ ਲਈ ਜ਼ਿੰਮੇਵਾਰ ਕੌਣ ਆ, ਅੱਜ ਇਹਨਾਂ ਚੀਜ਼ਾਂ ਉੱਤੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਦੇਖੀਏ ਆਪਣੇ ਮੁਲਕ ਦੇ ਅੱਜ, ਉਦੋਂ ਤੋਂ 100 ਸਾਲ ਬੀਤ ਗਏ ਤੇ ਅੱਜ ਆਪਣੇ ਮੁਲਕ ਦੇ ਹਾਲ ਕੀ ਨੇ? ਹਾਲ ਇਹ ਹੈ ਵੀ ਹਰ 15 ਮਿੰਟਾਂ 'ਚ ਇੱਕ ਔਰਤ ਦੇ ਨਾਲ ਬਲਾਤਕਾਰ ਅੱਜ ਵੀ ਹੋ ਰਿਹਾ ਵਾ। ਉਹ ਕੱਲੀ ਗਹਿਰੀ ਕਿਰਨਜੀਤ ਕੌਰ ਨਹੀਂ ਸੀ ਜਿਹਨੂੰ ਅਗਵਾ ਕਰਕੇ ਇੱਥੇ ਗੁੰਡਿਆਂ ਨੇ ਬਲਾਤਕਾਰ ਕਰਕੇ ਮਾਰਿਆ ਸੀ, ਸਗੋਂ ਉਸ ਤੋਂ ਬਾਅਦ ਹਰ ਰੋਜ਼ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਜਦੋਂ ਔਰਤਾਂ ਦੇ ਨਾਲ ਜਬਰ ਜਨਾਹ ਹੋ ਰਹੇ ਨੇ। ਤੇ ਸਭ ਤੋਂ ਦੁੱਖ ਦੀ ਗੱਲ ਇਹ ਹੈ ਵੀ ਬਹੁਤੇ ਉਹਨਾਂ ਦੇ ਵਿੱਚੋਂ ਜਿਹੜੇ ਜਬਰ ਜਨਾਹ ਨੇ, ਉਹ ਪੁਲਿਸ ਵਾਲੀਆਂ ਚੌਂਕੀਆਂ ਤੱਕ ਪਹੁੰਚਦੇ ਹੀ ਨਹੀਂ, ਕਿਉਂਕਿ ਸਾਡੇ ਪਰਿਵਾਰਾਂ ਦੇ ਵਿੱਚ ਇਹ ਸੋਚ ਜਿਹੜੀ ਘਰ ਕਰੀ ਬੈਠੀ ਹੈ ਵੀ ਸਾਡੀ ਇੱਜ਼ਤ, ਸਾਡੀ ਕੁੜੀ ਦੀ ਇੱਜ਼ਤ ਨਾਲ ਜੁੜੀ ਹੋਈ ਹੈ, ਇਸੇ ਕਰਕੇ ਜੇ ਕੋਈ ਕਿਸੇ ਕੁੜੀ ਨੂੰ ਛੇੜਦਾ ਹੈ, ਜੇ ਉਹਦੇ ਨਾਲ ਕਿਸੇ ਤਰ੍ਹਾਂ ਦੀ ਜ਼ਬਰਦਸਤੀ ਕਰਦਾ ਹੈ, ਜੇ ਉਹਦੇ ਨਾਲ ਕੋਈ ਬਲਾਤਕਾਰ ਕਰਨ ਦੀ ਵੀ ਕੋਸ਼ਿਸ਼ ਕਰਦਾ ਜਾਂ ਇੱਥੋਂ ਤੱਕ ਕਿ ਹੋ ਵੀ ਜਾਂਦਾ ਹੈ, ਤਾਂ ਬਹੁਤੀ ਵਾਰ ਉਹ ਚੀਜ਼ਾਂ ਘਰਾਂ ਦੇ ਵਿੱਚ ਆਵਾਜ਼ਾਂ ਸਾਡੇ ਪਰਿਵਾਰਾਂ ਵੱਲੋਂ ਦੱਬ ਦਿੱਤੀਆਂ ਜਾਂਦੀਆਂ ਨੇ। ਤੇ ਜਿਹੜੀਆਂ ਕੋਈ ਪਹੁੰਚਦੀਆਂ ਨੇ, ਉਹਨਾਂ ਤੋਂ ਬਾਅਦ ਵੀ ਜਿਵੇਂ ਪਹਿਲਾਂ ਇੱਥੇ ਕਵਿਤਾ ਕ੍ਰਿਸ਼ਨਨ ਗੱਲ ਕਰ ਗਏ ਨੇ ਵੀ ਬਲਾਤਕਾਰ ਦੇ ਲਈ ਬਲਾਤਕਾਰੀ ਨੂੰ ਛੱਡ ਕੇ ਸਾਰਾ ਦੋਸ਼ ਕੁੜੀ ਦੇ ਉੱਤੇ ਮੜ੍ਹ ਦਿੱਤਾ ਜਾਂਦਾ ਹੈ ਵੀ ਇਹਨੇ ਲੀੜੇ ਚੱਜ ਦੇ ਨਹੀਂ ਪਾਏ ਹੋਣੇ, ਇਹਨੂੰ ਘਰਦਿਆਂ ਨੇ ਬਾਹਰ ਕਾਹਤੋਂ ਤੋਰਿਆ ਸੀ, ਇਹ ਕੁੜੀ ਬਾਹਰ ਫਲਾਣੇ ਮੁੰਡੇ ਨਾਲ ਘੁੰਮਦੀ ਹੋਣੀ ਹੈ। ਇਹੋ ਜਿਹੀਆਂ ਸਾਰੀਆਂ ਘਟੀਆ ਗੱਲਾਂ ਜਿਹੜੀਆਂ ਨੇ, ਇਹੋ ਜਿਹੀ ਜਿਹੜੀ ਸੋਚ ਸਾਡੇ ਸਮਾਜ ਦੇ ਵਿੱਚ ਪਈ ਆ, ਇਹ ਜ਼ਿੰਮੇਵਾਰ ਆ ਸਭ ਤੋਂ ਪਹਿਲਾਂ, ਜਿਹੜੀ ਇਹ ਆਖਦੀ ਹੈ ਵੀ ਔਰਤ ਦੀ ਜਿਹੜੀ ਮੱਤ ਆ ਉਹ ਗਿੱਚੀ ਪਿੱਛੇ ਹੁੰਦੀ ਹੈ। ਔਰਤ ਆ ਜਿਹੜੀ, ਉਹਨੂੰ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲਣਾ ਨਹੀਂ ਚਾਹੀਦਾ। ਉਹਨੂੰ ਜਿੰਨਾ ਉਹਨੂੰ ਪੁੱਛਿਆ ਜਾਵੇ ਓਨਾ ਜਵਾਬ ਦੇਣਾ ਚਾਹੀਦਾ, ਵਾਧੂ ਬੋਲਣਾ ਨਹੀਂ ਚਾਹੀਦਾ। ਸਾਡੇ ਜਿੰਨੇ ਵੀ ਭਰਾ ਇੱਥੇ ਬੈਠੇ ਨੇ, ਗੁੱਸਾ ਨਾ ਕਰਿਓ, ਪਰ ਤੁਸੀਂ ਆਪ ਆਪਦੇ ਆਪ ਨੂੰ ਸਵਾਲ ਕਰਕੇ ਦੇਖੋ ਵੀ ਅਸੀਂ ਆਪਣੀਆਂ ਔਰਤਾਂ ਨੂੰ ਘਰਾਂ ਦੇ ਵਿੱਚ ਕਿੰਨੀ ਕੁ ਆਜ਼ਾਦੀ ਦਿੰਨੇ ਆ, ਕਿੰਨੀ ਕੁ ਉਹਨਾਂ ਨੂੰ ਮਾਨਤਾ ਦਿੰਨੇ ਆ। ਜੇ ਘਰ ਦੇ ਵਿੱਚ ਮੁੰਡਾ ਰੁੱਸ ਗਿਆ ਤਾਂ ਵੀ ਘਰ ਵਾਲੇ ਦੇ ਉੱਤੇ ਲੜਾਈਆਂ ਪੈ ਜਾਣੀਆਂ, ਜੇ ਕੋਈ ਹੋਰ ਸਿਆਪਾ ਪੈ ਗਿਆ ਤਾਂ ਵੀ ਸਭ ਤੋਂ ਪਹਿਲਾਂ ਗੁੱਸਾ ਘਰ ਵਾਲੀ ਦੇ ਉੱਤੇ ਹੀ ਨਿਕਲਦਾ ਹੈ। ਤੇ ਇਹੋ ਜਿਹੀਆਂ ਜਦੋਂ ਸੋਚਾਂ, ਜਦੋਂ ਸ਼ੁਰੂ ਤੋਂ ਲੈ ਕੇ ਜਦੋਂ ਬੱਚਾ ਜੰਮਦਾ ਹੈ, ਜੇ ਤਾਂ ਜੰਮ ਪਈ ਕੁੜੀ, ਫੇਰ ਤਾਂ ਆਖ ਦਿੱਤਾ ਜਾਂਦਾ ਵੀ ਇਹ ਤਾਂ ਜੀ ਪੱਥਰ ਜੰਮ ਗਿਆ ਸਾਡੇ ਘਰੇ, ਕੋਈ ਵਾਹਿਗੁਰੂ ਨੇ ਚੰਗੀ ਚੀਜ਼ ਨਹੀਂ ਦਿੱਤੀ। ਜੇ ਜੰਮ ਪਿਆ ਮੁੰਡਾ, ਅਸੀਂ ਸ਼ਰੀਂਹ ਉਹਦੇ ਬੰਨ੍ਹ ਕੇ ਮਨਾਉਂਦੇ ਆ ਉਹਦਾ ਇੱਥੇ ਆਉਣਾ ਵੀ ਮੁੰਡਾ ਸਾਡੇ ਬਹੁਤ ਵਧੀਆ ਹੋ ਗਿਆ, ਵੀ ਜਿਹੜਾ ਜੰਮ ਗਿਆ, ਰੱਬ ਨੇ ਬਹੁਤ ਸੋਹਣੀ ਚੀਜ਼ ਦੇਤੀ ਹੈ, ਸਾਡਾ ਵਾਰਸ ਬਣੂਗਾ। ਜਦੋਂ ਇਹ ਸੋਚ ਕੁੜੀ ਦੇ ਜਨਮ ਤੋਂ ਲੈ ਕੇ ਤੁਰਦੀ ਹੈ, ਤਾਂ ਇਹ ਸਮਾਜ ਦੇ ਵਿੱਚ ਕੁੜੀ ਤੇ ਮੁੰਡੇ ਦੇ ਵਿਚਾਲੇ ਵਿਤਕਰਾ ਹੁੰਦਾ ਹੈ। ਇਹ ਸਮਾਜ ਦੇ ਵਿੱਚ ਇਹ ਦੱਸਿਆ ਜਾਂਦਾ ਵੀ ਕੁੜੀ ਜਿਹੜੀ ਹੈ ਉਹਨੂੰ ਅਸੀਂ ਆਪਦੇ ਹਿਸਾਬ ਨਾਲ ਭੋਗਣਾ ਹੈ, ਆਪਦੇ ਹਿਸਾਬ ਨਾਲ ਵਰਤਣਾ ਹੈ, ਆਪਦੀ ਕੰਟਰੋਲ ਹੇਠਾਂ ਰੱਖਣਾ ਹੈ। ਪਹਿਲਾਂ ਪਿਓ ਰੱਖਦਾ, ਫੇਰ ਘਰ ਵਾਲਾ ਰੱਖਦਾ ਤੇ ਫੇਰ ਮੁੰਡੇ ਰੱਖਦੇ ਆ। ਇਹੋ ਜਿਹੀ ਸੋਚ ਜਿਹੜੀ ਆ ਜਦੋਂ ਤੱਕ ਉਹ ਸਮਾਜ 'ਚ ਪਈ ਆ, ਉਦੋਂ ਤੱਕ ਇਹੋ ਜਿਹੇ ਅਪਰਾਧ ਕਦੇ ਬੰਦ ਨਹੀਂ ਹੋ ਸਕਦੇ। ਇਹ